ਹੈਲੋ।
ਗੋਲੇ ਭਾਜੀ।
ਹਾਂਜੀ।
ਸੋਨੂੰ ਬੋਲ ਰਿਹਾ ਪੰਜਾਬ ਕੇਸਰੀ jagbani ਤੋਂ।
ਹਾਂਜੀ ਹਾਂਜੀ ਭਾਜੀ।
ਕੀ ਹਾਲ ਹੈ ਭਾਜੀ?
ਬਸ ਠੀਕ ਆ ਭਾਜੀ।
ਭਾਜੀ ਤੁਸੀਂ ਹੋਸਪਿਟਲ ਹੀ ਹੋ?
ਨਹੀਂ, ਜਾਣ ਦਿਆਂ ਭਾਜੀ ਹਾਲੇ ਯਾਰ।
ਅੱਛਾ, ਪਤਾ ਕਿ ਕਿੰਨੇ ਵਜੇ ਦੀ ਘਟਨਾ, ਕਿੰਨੇ ਵਜੇ ਤੁਹਾਨੂੰ ਕਾਲ ਆਈ ਹੈ ਭਾਜੀ? ਥੋੜਾ ਦੱਸੋਗੇ ਕੀ ਹੋਇਆ ਕੀ ਹੈ ਘੁੰਮਣ ਭਾਜੀ ਨਾਲ?
ਭਾਜੀ, ਸਾਢੇ ਕੁ ਛੇ ਵਜੇ ਮੈਂ ਕਾਲ ਕੀਤੀ ਸੀ ਇਹਦਾ ਉੱਦਾਂ ਹੀ ਪੁੱਛਣ ਨੂੰ।
ਓਕੇ ਜੀ।
ਉਹ ਰੋਂਦੇ ਪਏ ਸੀ ਤੇ ਕਹਿਣ ਲੱਗ ਪਏ ਕਿ ਉਹ ਸਾਹ ਨਹੀਂ ਲੈ ਰਿਹਾ।
ਅੱਛਾ ਜੀ।
ਮਤਲਬ ਕੁਛ ਨਹੀਂ, ਠੰਡੇ ਪੈ ਗਏ ਹੱਥ ਪੈਰ।
ਜੀ।
ਮਤਲਬ ਆਕਸੀਜਨ ਲਾਈ, ਫਿਰ ਉਹਨਾਂ ਨੇ ਉਹ ਲਾਏ ਜਿਹੜੇ ਗੋ ਲਾਉਂਦੇ ਛਾਤੀ ਦੇ।
ਜੀ।
ਉਹਨੇ ਵੀ ਮੂਵਮੈਂਟ ਨਹੀਂ ਕੀਤੀ।
ਜੀ।
ਫਿਰ ਉਸ ਤੋਂ ਬਾਅਦ ਸਾਢੇ ਕੁ ਸੱਤ ਵਜੇ ਉਹਨਾਂ ਨੇ ਕਰਤਾ ਡਿਕਲੇਅਰ, ਡੈਥ ਹੋ ਗਈ।
ਨਹੀਂ, ਕਿ ਕਿੱਦਾਂ ਹੋਈ ਹੈ, ਕਰਨ ਕੀ, ਉੱਥੇ ਹੋਸਪਿਟਲ ਕਿਹੜੇ ਹੋਸਪਿਟਲ ਗਏ ਸੀ?
ਭਾਜੀ ਸ਼ੋਲਡਰ ਇੱਕ ਸਿਰ ਫੋਰਟਿਸ ਗਏ ਸੀ ਅੰਮ੍ਰਿਤਸਰ ਭਾਜੀ।
ਜੀ ਜੀ।
ਤੇ ਭਾਜੀ ਉਹ ਸਿਰਫ ਸ਼ੋਲਡਰ ਦੀ ਪਰੇਡ ਸੀ, ਛੋਟਾ ਜਿਹਾ ਤਾਂ ਪਰੇਡ ਸੀ, ਸਮਝ ਨਹੀਂ ਲੱਗਣ ਦੀ ਭਾਜੀ ਕੁਛ ਵੀ ਹਾਲੇ ਆ।
ਅੱਛਾ ਜੀ।
ਛੋਟਾ ਜਿਹਾ ਬਾਂਹ ਦਾ ਪਰੇਡ ਸੀ ਭਾਜੀ ਸ਼ੋਲਡਰ ਦਾ।
ਤੇ ਕਾਰਨ ਨਹੀਂ ਪਤਾ ਲੱਗਿਆ ਕੀ ਹੋਇਆ ਕੀ ਨਹੀਂ ਹੈ? ਛੋਟਾ ਹੈ ਕਿੱਦਾਂ, ਤੁਸੀਂ ਕਹਿੰਦੇ ਬਾਂਹ ਦਾ ਆਪਰੇਟ ਸੀ, ਇੰਨਾ ਇੱਕੋ ਦਮ ਕੀ ਹੋ ਗਿਆ ਕਿਹੜਾ ਇੱਕੋ ਦਮ ਉਹਨਾਂ ਦੀ ਜਾਨ ਚਲ ਜਾਂਦੀ ਹੈ?
ਕਹਿੰਦੇ ਅਟੈਕ, ਉਹ ਕਹਿੰਦੇ ਅਟੈਕ ਹੋ ਗਿਆ ਉਹਨੂੰ।
ਅੱਛਾ ਜੀ।
ਪਹਿਲੋਂ ਇੱਕ ਹੋਇਆ, ਫਿਰ ਉਸ ਤੋਂ ਬਾਅਦ ਦੂਜਾ ਫੇਰ ਹੋ ਗਿਆ।
ਅੱਛਾ ਜੀ। ਇੱਕ ਗੱਲ ਹੈ ਗੋਲੇ ਜੀ, ਤੁਹਾਡੇ ਦੋਸਤ ਤੁਹਾਡੇ ਯਾਰ ਹੈਗੇ ਨੇ ਤੁਹਾਡੇ ਨਾਲ ਤੇ ਇੰਨੇ ਬੋ- ਇੰਨੇ ਭਰਾ ਵੀ ਹੈ ਤੁਹਾਡੇ, ਇੰਨੇ ਬੋਡੀ ਬਿਲਡਰ ਹੋ ਕੇ ਨਾ ਕੋਈ ਨੋਨ ਵੈਜ ਖਾਂਦਾ ਤਾਂ ਵੀ ਇੰਨੀ ਬੋਡੀ ਹੋ ਕੇ ਵੀ ਏਦਾਂ ਦੇ ਬੰਦੇ ਨੂੰ ਏਦਾਂ ਹੋ ਸਕਦਾ ਤੁਹਾਡੇ ਸਾਹਮਣੇ?
ਮੇਰੇ ਯਾਰ ਵੀ ਆ, ਮੇਰਾ ਭਰਾ ਵੀ ਆ। ਭਾਜੀ ਹੁਣ ਹੋ ਵੀ ਸਕਦਾ, ਭਲਾ ਡਾਕਟਰਾਂ ਦੇ ਹੁਣ ਯਕੀਨ ਕਰੀਏ ਕਿ ਨਾ ਕਰੀਏ, ਇਹ ਵੀ ਨਹੀਂ ਕੋਈ ਕਹਿ ਸਕਦੇ।
ਜੀ। ਜੀ।
ਹੁਣ ਦੇ ਤਾਂ ਡਾਕਟਰਾਂ ਨੇ ਜੋ ਕਹਿਤਾ, ਲੋਕਾਂ ਨੇ ਮੰਨਣੇ ਤਾਂ ਪੈਣਾ ਹੀ, ਅਟੈਕ ਹੋ ਗਿਆ। ਹੁਣ ਪਤਾ ਨਹੀਂ ਇਹਨਾਂ ਕੋਲ ਟੀਕਾ ਨਾ ਗਲਤ ਲੱਗ ਗਿਆ ਹੋਵੇ, ਇਹ ਵੀ ਨਹੀਂ ਪਤਾ ਭਾਜੀ ਯਾਰ।
ਜੀ। ਅੱਛਾ ਜੀ। ਤੇ ਡੈਥ ਕਿੰਨੇ ਵਜੇ ਦੇ ਕਰੀਬ ਹੋਈ ਹੈ?
ਹਾਂਜੀ। ਡੈਥ ਭਾਜੀ ਜਦੋਂ ਮੈਂ ਸਾਢੇ ਛੇ ਵਜੇ ਕਾਲ ਕੀਤੀ, ਮੇਰੇ ਹਿਸਾਬ ਨਾਲ ਉਦੋਂ ਹੀ ਜਵਾਬ ਦੇ ਦਿੱਤਾ ਸੀ ਡਾਕਟਰਾਂ
ਤੇ ਉਹਨਾਂ ਦੇ ਕੋਲ ਕੌਣ ਸੀ? ਉਹਨਾਂ ਦਾ ਪਰਿਵਾਰ ਸੀ ਜਾਂ ਕੋਈ ਦੋਸਤ ਮਿੱਤਰ ਸੀ, ਉਹਨਾਂ ਦੇ ਭਰਾ ਸੀ?
ਨੇ। ਡੈਡੀ ਵੀ ਉਹਨਾਂ ਦੀ, ਭੂਆ ਵੀ ਹੈ ਉੱਥੇ।
ਓਕੇ ਜੀ। ਠੀਕ ਹੈ।
ਉਹਦਾ ਡਰਾਈਵਰ ਆ ਵਿਨੇ ਜਿਹੜਾ ਉਹਦੇ ਨਾਲ ਐਕਸਰਸਾਈਜ਼ ਲਵਾਉਂਦਾ, ਉਹ ਵੀ ਮੁੰਡਾ ਨਾਲ ਹੀ ਆ।
ਓਕੇ। ਠੀਕ ਠੀਕ ਹੈ, ਬਹੁਤ ਬਹੁਤ ਧੰਨਵਾਦ ਸਰ ਤੁਹਾਡਾ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ। ਠੀਕ ਭਾਜੀ, ਠੀਕ ਹੈ।
ਹਾਂ।